15 ml ਦਵਾਈ।
ML ਦਵਾਈ, 1 ਲੀਟਰ ਡੀਜ਼ਲ।
ਹਾਂਜੀ।
ਦਵਾਈ ਕਿੱਥੇ ਪਏਗੀ?
ਮੈਂ ਦਵਾਈ ਤੁਹਾਨੂੰ ਇਸੇ 'ਚ ਹੀ ਪਏਗੀ।
ਡੀਜ਼ਲ ਵੀ ਉੱਥੇ ਦੇ?
ਪੈਟਰੋਲ ਵੀ ਨਹੀਂ, ਇੱਥੇ ਪਏਗਾ ਜੀ ਪੈਟਰੋਲ।
ਪੈਟਰੋਲ ਇੱਧਰ।
ਪੈਟਰੋਲ ਨਾਲ ਚੱਲੇਗੀ। ਠੀਕ ਹੈ, ਮੈਂ ਕਿਉਂਕਿ ਬੰਦਾ ਇਹ ਟ੍ਰੇਨ ਹੈ, ਹਰਪ੍ਰੀਤ ਨਾਲ ਮੈਂ ਗੱਲ ਕਰਕੇ ਆਇਆ ਵੀ ਭਾਈ ਬੰਦਾ ਤੂੰ ਪੱਕਾ ਰੱਖ ਦੇ।
ਅੱਛਾ।
ਉਹ ਕਹਿੰਦਾ ਮੈਂ ਆਪਣੇ ਦੇਵਾਂਗਾ। ਜਿਹੜੇ ਪਿੰਡ ਨੇ ਜਾਣੀ ਹੈ, ਉਹ ਬੰਦੇ ਜਾਣ, ਮੋਟਰਸਾਈਕਲ ਮਗਰ ਬਿਠਾਉਣ, ਆਪਦਾ ਡੀਜ਼ਲ, ਆਪਦਾ ਪੈਟਰੋਲ, ਆਪਦੀ ਦਵਾਈ ਪਾਉਣ।
ਠੀਕ ਹੈ।
ਆਪਾਂ ਇੱਕ ਵਾਰੀ ਦਵਾਈ ਤੁਹਾਨੂੰ ਜਿਹੜੀ ਹੈ ਉਹ ਦੱਸ ਦਿੰਦਾ ਮੈਂ, ਜੇ ਤੁਸੀਂ ਬਾਈਕ ਉਹ ਤੁਸੀਂ ਉਵੇਂ ਕਰ ਲਿਓ। ਇੱਕ ਮੈਨੂੰ ਲੱਗਦਾ ਵੀ 1 ਲੀਟਰ ਦਵਾਈ ਨਾਲ ਤੁਹਾਡੀਆਂ ਪਿੰਡ ਦੀਆਂ ਜਿਹੜੀਆਂ 10 ਸਪਰੇਆਂ ਹੋਈਆਂ।
ਹਾਂ ਚਾਚਾ।
ਕਿੱਡਾ ਵੱਡਾ ਪਾਣੀ, ਕਿੱਡਾ ਕੁ ਵੱਡਾ ਪਿੰਡ ਹੈ?
ਪੰਜ ਪਿੰਡ ਬਹੁਤ ਵੱਡਾ ਹੈ।
ਫਿਰ ਪੰਜ ਹੋ ਜਾਣੀ, ਪੰਜ ਹੋ ਜਾਣੀ ਹੈ। ਠੀਕ ਹੈ ਜੀ, ਇਹਨੂੰ ਅੱਧਾ ਘੰਟਾ ਨਹੀਂ, 25 ਮਿੰਟ ਚਲਾਉਣਾ, ਫਿਰ 10 ਮਿੰਟ ਰਾਹ ਦੇਣੀ ਹੈ।
25 ਮਿੰਟ ਬਾਅਦ 10 ਮਿੰਟ।
ਰਾਹ ਦੇਣੀ ਹੈ। ਠੀਕ ਹੈ ਜੀ।
ਤੁਸੀਂ ਸੁਣ ਲਓ, ਤੁਸੀਂ ਚਲਾਉਣੀ
ਅੱਛਾ, ਹੁਣ ਇਹਦੇ ਚੀਜ਼ ਕੀ ਹੈ ਜੀ? ਆਹ ਬੰਦ ਰੱਖਣਾ ਟੂਟੀ, ਠੀਕ ਹੈ ਜੀ। ਉਹ ਬਲਜੀਤ ਜੀ, ਕਿਹੜਾ ਬੰਦਾ ਚਲਾਏਗਾ?
ਬਲਜੀਤ।
ਤੁਸੀਂ ਇੱਥੇ ਆ ਜਾਓ।
ਗਾਂਹ ਆਇਆ, ਗਾਂਹ ਆਇਆ, ਗਾਂਹ ਆਇਆ।
ਆ ਜਾਓ। ਇਹਦੇ ਚ ਭਾਈ ਸਾਹਿਬ ਇੱਕ ਡੀਜ਼ਲ ਮਗਰ 10 ਤੋਂ 15 ml ਦਵਾਈ ਪਾ ਲਓ। 15 ml ਹੀ ਪਾਓ ਕਿਉਂਕਿ ਮੱਛਰ ਬਹੁਤ ਆ। ਠੀਕ ਹੈ ਜੀ।
ਡੀਜ਼ਲ, 15 ml ਦਵਾਈ।
ਦਵਾਈ। ਪੈਟਰੋਲ ਆਪਦਾ ਜਿੰਨਾ ਪਾਉਣਾ ਪਾ ਲਓ।
ਇਹਦੀ ਕਿੰਨਾ ਪੈਂਦਾ ਵੇ?
ਇਹ ਮੇਰੇ ਖਿਆਲ ਲੀਟਰ ਮਸਾਂ ਪਊ, ਲੀਟਰ 1.25 ਲੀਟਰ। ਠੀਕ ਹੈ ਜੀ। ਉਹ ਨਾਲ ਇੱਕ ਸ਼ੀਸ਼ੀ ਹੋਰ ਚੱਕ ਲਓ। ਹੁਣ ਚੀਜ਼ ਕੀ ਹੈ ਜੀ, ਇਹਦੇ ਵਿੱਚ ਆ ਜਾਓ ਆਪਾਂ, ਮੈਂ ਤੁਹਾਨੂੰ ਸਿਖਾ ਰਿਹਾ।
ਪਾਉਣਾ ਵਿੱਚ ਪੈਟਰੋਲ?
ਪਾਇਆ ਹੋਇਆ ਜੀ, ਪਾਇਆ ਹੋਇਆ। ਇੱਕ ਵਾਰੀ ਹੁਣ ਪਾ ਕੇ ਲਿਆਇਆ, ਉਧਰ ਆ। ਇਹਨੂੰ ਤਾਂ ਕੀਤਾ। ਠੀਕ ਹੈ ਜੀ, ਇੱਥੋਂ ਬੰਦ ਕਰਨੀ ਹੈ। ਬੰਦ ਕਦੋਂ ਕਰਨੀ ਹੈ ਜੀ? ਪਹਿਲਾਂ ਡੀਜ਼ਲ ਬੰਦ ਕਰ ਦੇਣਾ, ਆਹ ਖੁੱਲ੍ਹੀ ਰੱਖਣੀ ਹੈ। ਇੱਥੋਂ ਡੀਜ਼ਲ ਬੰਦ ਕਰਤਾ, ਜਦੋਂ ਸਾਰਾ ਸੁੱਕ ਗਈ ਨਾਲ, ਉਦੋਂ ਫਿਰ ਪਿੱਛੋਂ ਬੰਦ।
ਬੰਦ ਕਰਨ ਤੋਂ ਪਹਿਲਾਂ ਡੀਜ਼ਲ ਪਹਿਲਾਂ ਬੰਦ?
ਪਹਿਲਾਂ ਬੰਦ ਕਰ ਦੇਣਾ ਅੱਧਾ ਮਿੰਟ।
ਫਿਰ ਪਿੱਛੋਂ ਮਤਲਬ?
ਹਾਂ, ਜੇ ਤੁਸੀਂ ਬੰਦ ਪਹਿਲਾਂ ਕਰਤਾ, ਡੀਜ਼ਲ ਵਿੱਚ ਭਰ ਦਿਆ।
ਡੀਜ਼ਲ ਵਿੱਚ ਭਰ ਦੇਗਾ। ਪਹਿਲਾਂ ਇਹਨੂੰ ਟਾਈਟ ਕਰ ਦੇਣਾ।
ਹਾਂ।
ਕਰਕੇ ਬਾਅਦ ਚ
ਇਹਨੂੰ, ਹਾਂਜੀ।
ਅੱਧੇ ਮਿੰਟ ਬਾਅਦ।
ਹਾਂ, ਹਾਂ। ਹਾਂਜੀ ਬੇਟਾ, ਹਾਂਜੀ, ਬੋਲੋ ਜੀ। ਪਿੱਛੇ ਪਿੱਛੇ।
ਅੱਗੇ ਕੱਢ ਦੋ। ਇੱਕ ਉਹਨੂੰ ਕਹਿਣਾ ਨੀਵਾਂ ਰੱਖਣਾ ਅੱਗੋਂ ਸੱਜਣ।
ਹਾਂ। ਐਂ ਕਰ ਦੋਨੋਂ ਪਾਸੇ।
ਹਾਂਜੀ, ਬੋਲੋ।
ਅੱਜ ਸਾਡੇ ਨਗਰ ਦਲਮੀਰ ਖੇੜਾ ਦੇ ਵਿੱਚ ਸਰਦਾਰ ਸਵਰਨ ਸਿੰਘ ਜੀ ਦਾਨੇਵਾਲੀਆ ਸਾਹਿਬ, ਕੇਅਰ ਵਨ, ਕੇਅਰ ਆਸਟ੍ਰੇਲੀਆ ਵੱਲੋਂ ਜੋ ਮਸ਼ੀਨ ਲੈ ਕੇ ਆਏ ਨੇ ਫੋਗਿੰਗ ਵਾਲੀ, ਕਿ ਮੱਛਰ ਨਗਰ ਦੇ ਵਿੱਚ ਬਹੁਤ ਹੈ, ਕਿਉਂਕਿ ਜੋ ਪਾਣੀ ਆਇਆ ਸੀ ਹੜ੍ਹ ਦਾ, ਅਜੇ ਵੀ ਖੜਾ ਚਾਰ ਚੁਫੇਰੇ ਗਲੀਆਂ 'ਚ, ਉਸ ਵਾਸਤੇ ਮੱਛਰ ਮਾਰਨ ਵਾਸਤੇ ਮਸ਼ੀਨ ਲਿਆਂਦੀ ਸੀ ਨਗਰ ਦੇ ਵਿੱਚ, ਲਾ ਕੇ ਵੀ ਆਏ ਨੇ ਗੇੜਾ। ਸੋ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਜ਼ਰੂਰੀ ਹੈ, ਕਿਉਂਕਿ ਸਰਕਾਰਾਂ ਦੇ ਵੱਸ ਹੁੰਦਾ ਹੈ, ਸਰਕਾਰਾਂ ਸਮੇਂ ਤੇ ਲੋਕਾਂ ਦੀ ਬਾਂਹ ਫੜਨ। ਪਰ ਫਿਰ ਵੀ ਵੱਖ-ਵੱਖ ਸੰਸਥਾਵਾਂ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉੱਦਣ ਆਈ ਸੀ, ਬਾਰਿਸ਼ ਹੋਣ ਕਰਕੇ ਉਹ ਥੋੜ੍ਹੀ ਜਿਹੀ ਚਲਾ ਕੇ ਵਾਪਸ ਲੈ ਗਏ। ਸੋ ਇਹਨਾਂ ਦਾ ਧੰਨਵਾਦ ਹੈ ਕਿ ਇਹ ਉਹਨਾਂ ਲੈ ਕੇ ਆਏ ਨੇ ਕਿ ਇਹਦੇ ਨਾਲ ਲੋਕਾਂ ਨੂੰ ਮੱਛਰ ਤੋਂ ਰਾਹਤ ਮਿਲੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਨਗਰ ਦਲਮੀਰ ਖੇੜਾ ਵਿਖੇ ਸਾਡੇ ਸਤਿਕਾਰਯੋਗ ਬਾਈ ਜੀ ਸਰਦਾਰ ਸਵਰਨ ਸਿੰਘ ਦਾਨੇਵਾਲੀਆ ਦੇ ਸਹਿਯੋਗ ਦੇ ਸਦਕਾ ਕੇਅਰ ਵਨ, ਕੇਅਰ ਆਲ ਆਸਟ੍ਰੇਲੀਆ ਦੀ ਕੰਪਨੀ ਵੱਲੋਂ ਜੋ ਮੱਛਰ ਮਾਰਨ ਵਾਸਤੇ ਇਹਨਾਂ ਨੇ ਮਸ਼ੀਨ ਤੇ ਨਾਲ ਦਵਾਈ ਵੀ ਪ੍ਰੋਵਾਈਡ ਕਰਵਾਈ ਨਗਰ ਨੂੰ, ਤੋ ਮੈਂ ਸਮਝਣਾ ਵੀ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਸਾਨੂੰ ਬੜੀ ਜ਼ਰੂਰਤ ਸੀ ਇਸ ਚੀਜ਼ ਦੀ। ਤੇ ਨਗਰ ਦੇ ਵਿੱਚ ਪਾਣੀ ਦੀ ਬਹੁਤ ਜ਼ਿਆਦਾ ਮਾਤਰਾ ਹੋਣ ਕਰਕੇ ਪਿਛਲੇ ਸਮੇਂ 'ਚ ਮੀਂਹ ਦੇ ਨਾਲ ਬਹੁਤ ਜ਼ਿਆਦਾ ਪਾਣੀ ਹੈ, ਤੇ ਇਸ ਕਰਕੇ ਮੱਛਰ ਦੀ ਬਹੁਤ ਜ਼ਿਆਦਾ ਮੱਛਰ ਹੈ ਤੇ ਸਾਨੂੰ ਬਹੁਤ ਜ਼ਰੂਰਤ ਸੀ ਇਸ ਚੀਜ਼ ਦੀ। ਅਸੀਂ ਇਹਨਾਂ ਦਾ ਧੰਨਵਾਦ ਕਰਨੇ ਆਂ ਵੀ ਇਹਨਾਂ ਨੇ ਆਣ ਕੇ ਮਤਲਬ ਸਾਨੂੰ ਨਗਰ ਨੂੰ ਸਹਿਯੋਗ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਨਾ ਬਸ ਬਾਈ ਜੀ, ਮੈਂ।